PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਤਾਂ 13 ਫਰਵਰੀ ਹੈ ਅੱਜ ਤੇ ਕੁਝ ਸਮੇਂ ਬਾਅਦ ਹੀ ਪੰਜਾਬ ਤੋਂ ਹਜ਼ਾਰਾਂ ਟਰਾਲੀਆਂ ਦਿੱਲੀ ਵੱਲ ਕੂਚ ਕਰਨਗੀਆਂ, ਪਰ ਰਸਤੇ ਵਿੱਚ ਅੜਿੱਕਾ ਇਹੀ ਹੈ ਕਿ ਦਿੱਲੀ ਅਤੇ ਪੰਜਾਬ ਦੇ ਜਿੰਨੇ ਵੀ ਬਾਰਡਰ ਨੇ, ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਕਿਸੇ ਨੂੰ ਵੀ ਉਸ ਪਾਸਿਓਂ ਪੰਜਾਬ ਨਹੀਂ ਆਉਣ ਦਿੱਤਾ ਜਾ ਰਿਹਾ ਤੇ ਕਿਸੇ ਨੂੰ ਵੀ ਇਸ ਪਾਸਿਓਂ ਹਰਿਆਣਾ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਸਮੇਂ ਪ੍ਰੈਸ ਕਾਨਫਰੰਸ ਹੋ ਰਹੀ ਹੈ ਕਿਸਾਨ ਆਗੂਆਂ ਦੀ, ਜਿਸ ਨੂੰ ਸੰਬੋਧਿਤ ਕਰ ਰਹੇ ਨੇ ਸਰਵਨ ਸਿੰਘ ਪੰਧੇਰ, ਕਿਸਾਨ ਆਗੂ। ਉਹਨਾਂ ਨੇ ਇਹੀ ਕਿਹਾ ਕਿ ਕਿਸਾਨਾਂ ਨੇ ਸਰਕਾਰ ਨਾਲ ਹਰ ਸੰਭਵ ਕੋਸ਼ਿਸ਼ ਕੀਤੀ ਕਿ ਗੱਲਬਾਤ ਸਿਰੇ ਚੜ੍ਹ ਜਾਏ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਪਰ ਸਰਕਾਰ ਵੱਲੋਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਮਜਬੂਰਨ ਅੱਜ 13 ਫਰਵਰੀ ਨੂੰ ਕਿਸਾਨਾਂ ਵੱਲੋਂ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਦਿੱਲੀ ਵੱਲ ਨੂੰ। ਪਰ ਅਹਿਮ ਗੱਲ ਇਹ ਹੈ ਕਿ ਦਿੱਲੀ ਦੇ ਨਾਲ ਜਿੰਨੇ ਵੀ ਲੱਗਦੇ ਪੰਜਾਬ ਅਤੇ ਹਰਿਆਣਾ ਦੇ ਜਿੰਨੇ ਵੀ ਬਾਰਡਰ ਨੇ, ਚਾਹੇ ਉਹ Shambhu Border ਹੋਵੇ, ਚਾਹੇ ਉਹ Dabbwali Border ਹੋਵੇ, ਚਾਹੇ ਉਹ ਖਨੌਰੀ ਦਾ ਬਾਰਡਰ ਹੋਵੇ, ਹਰ ਪਾਸੇ ਇਹ ਸਾਰੇ ਬਾਰਡਰ ਸੀਲ ਕਰ ਦਿੱਤੇ ਗਏ ਨੇ, ਕਿਉਂਕਿ ਹਜ਼ਾਰਾਂ ਟਰੈਕਟਰ ਟਰਾਲੀਆਂ ਪੰਜਾਬ ਤੋਂ ਦਿੱਲੀ ਜਾਣ ਦੇ ਲਈ ਰਵਾਨਾ ਹੋਣ ਵਾਲੀਆਂ ਨੇ ਕੁਝ ਦੇਰ ਬਾਅਦ ਹੀ। ਕਿਉਂਕਿ ਕੱਲ 12 ਫਰਵਰੀ ਨੂੰ ਜਦੋਂ ਮੀਟਿੰਗ ਹੋਈ ਕਿਸਾਨ ਆਗੂਆਂ ਦੀ ਕੇਂਦਰੀ ਮੰਤਰੀਆਂ ਦੇ ਨਾਲ, ਤਾਂ ਉਸ ਦੇ ਵਿੱਚ ਕੋਈ ਵੀ ਸਿੱਟਾ ਸਾਹਮਣੇ ਨਹੀਂ ਆਇਆ, ਜਿਸ ਤੋਂ ਬਾਅਦ ਕਿਸਾਨਾਂ ਨੇ ਇਹ ਕਿਹਾ ਕਿ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਏਗਾ। ਸਮਾਂ ਦਿੱਤਾ ਗਿਆ ਸੀ ਸਵੇਰੇ 10 ਵਜੇ ਦਾ, 10 ਵੱਜਣ ਵਾਲੇ ਨੇ ਅਤੇ ਕੁਝ ਸਮੇਂ ਬਾਅਦ ਹੀ ਕਿਸਾਨ ਆਗੂਆਂ ਦੇ ਮੁਤਾਬਕ ਟਰੈਕਟਰ ਟਰਾਲੀਆਂ ਦਿੱਲੀ ਵੱਲ ਨੂੰ ਚਾਲੇ ਪਾਉਣਗੀਆਂ। ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਟਰਾਲੀਆਂ ਤਿਆਰ ਕੀਤੀਆਂ ਗਈਆਂ ਨੇ ਜੋ ਕਿ ਦਿੱਲੀ ਵੱਲ ਨੂੰ ਜਾਣਗੀਆਂ। ਇਹ ਬਾਰਡਰ ਕਈ ਕਈ ਨੇ। ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਤੁਹਾਨੂੰ ਦੱਸੀਏ ਕਿ ਦਿੱਲੀ ਜਾਣ ਦੇ ਲਈ ਜਿਹੜੇ ਬਾਰਡਰ ਪੰਜਾਬ ਤੋਂ ਜੋ ਲੋਕ ਦਿੱਲੀ ਦਾਖਲ ਹੋਣ ਦੀ ਕੋਸ਼ਿਸ਼ ਕਰਨਗੇ, ਸਭ ਤੋਂ ਪਹਿਲਾਂ ਹਰਿਆਣਾ ਪਾਰ ਕਰਨਾ ਪਏਗਾ। ਹਰਿਆਣਾ ਦੇ ਜਿਹੜੇ ਜਿਹੜੇ ਬਾਰਡਰ ਨੇ ਉਹ ਹੈ Shambhu Border, ਉਸ ਤੋਂ ਬਾਅਦ ਆਂਦਾ ਹੈ Singhu Border, ਉਸ ਤੋਂ ਬਾਅਦ ਆਂਦਾ ਹੈ ਖਨੌਰੀ ਬਾਰਡਰ, ਫਿਰ ਆਂਦਾ Dabbwali Border, ਜੋ ਕਿ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਪੈਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜੋ ਤਿੰਨ ਅਹਿਮ ਬਾਰਡਰ ਇਸ ਸਮੇਂ ਹੈ ਜਿਨ੍ਹਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਨਗੇ ਕਿਸਾਨ, ਉਹਨਾਂ ਦੇ ਉੱਪਰ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਗਈ ਹੈ ਅਤੇ ਉਸ ਤੇ ਉੱਥੇ ਮੋਟੀਆਂ ਸਲੈਬਾਂ ਲਗਾਈਆਂ ਗਈਆਂ ਨੇ, ਛੜਾਂ ਲਗਾਈਆਂ ਗਈਆਂ ਨੇ ਤੇ ਕੰਡਿਆਲੀਆਂ ਤਾਰਾਂ ਦੀ ਵਰਤੋਂ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਆਪਣੇ ਸਕਰੀਨਾਂ ਤੇ Shambhu Border ਹੈ, Singhu Border ਹੈ ਅਤੇ Tikri border ਹੈ। Tikri border ਦਿੱਲੀ ਅਤੇ ਹਰਿਆਣਾ ਦੇ ਨਾਲ ਲੱਗਦਾ ਹੈ, Singhu Border ਹੈ ਦਿੱਲੀ ਅਤੇ ਹਰਿਆਣਾ ਦੇ ਨਾਲ ਜੋ ਕਿ ਕਰਨਾਲ ਬਾਈਪਾਸ ਵੱਲੋਂ ਜਾਂਦਾ ਹੈ। ਇਸ ਤੋਂ ਬਾਅਦ ਆਉਂਦਾ Shambhu Border, ਜੋ ਕਿ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ ਹੈ। ਇਹ ਤਿੰਨੇ ਤਸਵੀਰਾਂ ਤੁਸੀਂ ਆਪਣੇ ਸਕਰੀਨਸ ਤੇ ਦੇਖ ਰਹੇ ਹੋ, ਜਿੱਥੇ ਕਿ ਡਰੋਨ ਸ਼ਾਟਸ ਰਾਹੀਂ ਵੀ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਨੇ। ਸਭ ਤੋਂ ਪਹਿਲੀ ਤਸਵੀਰ ਹੈ Shambhu Border ਦੀ, ਜਿੱਥੇ ਕਿ ਨੀਮ ਫੌਜੀ ਦਸਤੇ ਤਾਇਨਾਤ ਕੀਤੇ ਗਏ ਨੇ, ਕਿੱਲਾਂ ਸੜਕ ਤੇ ਲਗਾਈਆਂ ਗਈਆਂ ਨੇ, ਡੰਪਰ ਲਗਾਏ ਗਏ ਨੇ ਤਾਂ ਕਿ ਕੋਈ ਵੀ ਕਿਸਾਨ ਟਰਾਲੀ ਲੈ ਕੇ ਉਸ ਪਾਸੇ ਦਾਖਲ ਨਾ ਹੋ ਸਕੇ। ਤਾਂ ਇਹਨਾਂ ਤਸਵੀਰਾਂ ਤੋਂ ਬਾਅਦ ਅਸੀਂ ਤੁਹਾਨੂੰ ਹੁਣ ਦਿਖਾ ਰਹੇ ਹਾਂ ਦਿੱਲੀ ਦੀਆਂ ਤਸਵੀਰਾਂ। ਇਹ ਹੈ Singhu Border. Singhu Border ਤੇ ਤੁਸੀਂ ਦੇਖ ਰਹੇ ਹੋ ਕਿ ਛੋਟੇ ਵਾਹਨਾਂ ਨੂੰ ਲੰਘਣ ਦੀ ਹੁਣ ਤੱਕ ਇਜਾਜ਼ਤ ਦਿੱਤੀ ਗਈ ਹੈ, ਪਰ ਫਿਲਹਾਲ ਹੁਣ ਤੱਕ ਦੀ ਜਾਣਕਾਰੀ ਜੋ ਆ ਰਹੀ ਹੈ ਉਹ ਜਾਣਕਾਰੀ ਇਹ ਹੈ ਕਿ ਜੋ ਵੀ ਲੋਕ ਦਿੱਲੀ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਪੂਰੀ ਤਰ੍ਹਾਂ Singhu Border ਤੋਂ ਰੋਕ ਦਿੱਤਾ ਗਿਆ ਹੈ। ਤਾਂ ਅਹਿਮ ਗੱਲ ਇਹੀ ਹੈ ਕਿ ਜਿੰਨੇ ਵੀ ਬਾਰਡਰ ਜੋ ਕਿ ਦਿੱਲੀ ਦੇ ਵਿੱਚ ਦਾਖਲ ਹੋਣ ਵਾਲੇ ਨੇ, ਉਹਨਾਂ ਨੂੰ ਸੀਲ ਕੀਤਾ ਗਿਆ ਹੈ। ਇਹ ਜੋ ਪਹਿਲੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਹੈ Shambhu Border ਦੀ ਤਸਵੀਰ।
ਪਟਿਆਲਾ ਜ਼ਿਲ੍ਹਾ ਪੈਂਦਾ ਹੈ ਤੇ ਅੰਬਾਲਾ ਜ਼ਿਲ੍ਹਾ ਪੈਂਦਾ ਹਰਿਆਣੇ ਦਾ, ਉਸ ਦੇ ਵਿੱਚ ਪੈਂਦਾ ਹੈ Shambhu Border. Shambhu Border ਤੇ ਚਾਕ ਚੌਬੰਦ ਤਿਆਰੀਆਂ ਕੀਤੀਆਂ ਗਈਆਂ ਨੇ, ਜਿੱਥੇ ਕਿ ਨੀਮ ਫੌਜੀ ਦਸਤੇ ਲਗਾਏ ਗਏ ਨੇ, ਮੋਟੀਆਂ ਸਲੈਬਾਂ ਲਗਾਈਆਂ ਗਈਆਂ ਨੇ, ਕੰਡਿਆਲੀਆਂ ਤਾਰਾਂ ਵੀ ਲਗਾਈਆਂ ਗਈਆਂ ਨੇ, ਤਾਂ ਕਿ ਜੋ ਪੰਜਾਬ ਵੱਲੋਂ ਆਉਣ ਵਾਲੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਨੇ ਉਹਨਾਂ ਨੂੰ ਰੋਕਿਆ ਜਾ ਸਕੇ। ਕਿਉਂਕਿ ਪਿਛਲੀ ਵਾਰ ਜੋ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਦੌਰਾਨ ਕਿਸਾਨਾਂ ਨੇ ਅਚਾਨਕ ਦਿੱਲੀ ਵੱਲ ਚਾਲੇ ਪਾ ਦਿੱਤੇ ਸੀ ਤੇ ਪ੍ਰਸ਼ਾਸਨ ਦੇਖਦਾ ਰਹਿ ਗਿਆ ਸੀ ਤੇ ਦਿੱਲੀ ਦੇ ਬਾਰਡਰਾਂ ਦੇ ਉੱਪਰ ਕਿਸਾਨ ਜਾ ਕੇ ਡਟ ਗਏ ਸੀ। ਪਰ ਇਸ ਵਾਰ ਜਦੋਂ ਕਿਸਾਨਾਂ ਨੇ ਕਿਹਾ ਕਿ ਅਸੀਂ ਦਿੱਲੀ ਕੂਚ ਕਰਾਂਗੇ, ਉਸ ਨੂੰ ਦੇਖਦੇ ਹੋਏ ਸਰਕਾਰ ਨੇ ਪਹਿਲਾਂ ਤੋਂ ਹੀ ਬੰਦੋਬਸਤ ਕੀਤੇ ਹੋਏ ਸੀ ਅਤੇ ਕਈ ਦਿਨਾਂ ਤੋਂ ਪ੍ਰੈਕਟਿਸ ਵੀ ਚੱਲ ਰਹੀ ਸੀ ਕਿ ਕਿਸਾਨਾਂ ਨੂੰ ਰੋਕਣਾ ਕਿਵੇਂ ਹੈ। Shambhu Border ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਮੋਟੀਆਂ ਸਲੈਬਾਂ ਲਗਾਈਆਂ ਗਈਆਂ ਨੇ, ਨੀਮ ਫੌਜੀ ਦਸਤੇ ਇਸ ਸਮੇਂ ਉੱਥੇ ਬੈਠੇ ਹੋਏ ਨੇ, ਕਿਉਂਕਿ ਫਤਿਹਗੜ੍ਹ ਵਾਲੇ ਪਾਸਿਓਂ ਅਤੇ ਉਸ ਦੇ ਪਿੱਛੋਂ ਜਲੰਧਰ ਵਾਲੇ ਪਾਸਿਓਂ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਪਹੁੰਚ ਚੁੱਕੀਆਂ ਨੇ, ਜੋ ਕਿ ਚਾਲੇ ਪਾਉਣੀਆਂ ਕੁਝ ਸਮੇਂ ਬਾਅਦ ਹੀ ਹਰਿਆਣਾ ਵਿੱਚ ਦਾਖਲ ਹੋਣ ਦੇ ਲਈ। ਹੁਣ ਅਗਲੀ ਤਸਵੀਰ ਤੁਹਾਨੂੰ ਅਸੀਂ ਦਿਖਾਵਾਂਗੇ Singhu Border ਦੀ। ਜੀ ਹਾਂ, ਇਹ ਉਹੀ Singhu Border ਜੋ ਕਿ ਪਿਛਲੇ ਇੱਕ ਡੇਢ ਸਾਲ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਵੇਲੇ Singhu Border ਤੇ Tikri border ਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਬੈਠ ਗਏ ਸੀ ਤੇ ਇੱਕ ਸਾਲ ਤੋਂ ਵੱਧ ਉਪ ਕਿਸਾਨੀ ਅੰਦੋਲਨ ਚੱਲਿਆ ਸੀ। ਉਸ ਤੋਂ ਸੇਧ ਲੈਂਦੇ ਹੋਏ ਪ੍ਰਸ਼ਾਸਨ ਨੇ ਇਸ ਸਮੇਂ Tikri border ਤੇ Singhu Border ਦੇ ਉੱਪਰ ਜ਼ਬਰਦਸਤ ਪ੍ਰਬੰਧ ਕੀਤੇ ਹੋਏ ਨੇ। ਮੋਟੀਆਂ ਸਲੈਬਾਂ ਦੇ ਨਾਲ ਨਾਲ ਬੈਰੀਕੇਡਸ ਲਗਾਏ ਗਏ ਨੇ। ਦਿੱਲੀ ਪੁਲਿਸ ਵੀ ਉੱਥੇ ਹੈ, ਹਰਿਆਣਾ ਪੁਲਿਸ ਵੀ ਉੱਥੇ ਮੌਜੂਦ ਹੈ ਅਤੇ ਉੱਥੇ ਬੈਰੀਕੇਡਸ ਦੇ ਨਾਲ ਨਾਲ ਕੰਡਿਆਲੀਆਂ ਤਾਰਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਕਿਉਂਕਿ ਜੇਕਰ ਇਹ ਮੰਨਿਆ ਜਾਵੇ ਕਿ ਜੇਕਰ ਕਿਸਾਨ ਉੱਥੇ ਤੱਕ ਪਹੁੰਚ ਕਰਦੇ ਨੇ ਤਾਂ ਕਿਸਾਨਾਂ ਨੂੰ ਦਿੱਲੀ ਵਿੱਚ ਦਾਖਲ ਹੋਣ ਤੋਂ ਕਿਵੇਂ ਰੋਕਣਾ ਹੈ, ਉਸ ਦੀ ਤਿਆਰੀ ਪੂਰੀ ਤਰ੍ਹਾਂ ਕੀਤੀ ਗਈ ਹੈ। ਵੱਡੇ ਵੱਡੇ ਟਰਾਲੇ ਅਤੇ ਟਰੱਕ ਵੀ ਲਗਾਏ ਗਏ ਨੇ ਤਾਂ ਕਿ ਕਿਸਾਨਾਂ ਦੇ ਟਰੈਕਟਰਾਂ ਨੂੰ ਅਤੇ ਕਿਸਾਨਾਂ ਦੀ ਭੀੜ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਇਸ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਡਰੋਨ ਸ਼ਾਟਸ ਰਾਹੀਂ ਅਸੀਂ ਦਿਖਾ ਰਹੇ ਹਾਂ Tikri border ਦੀ ਤਸਵੀਰ। Tikri border ਬਹਾਦਰਗੜ੍ਹ ਵਾਲੇ ਪਾਸਿਓਂ ਝੱਜਰ ਜ਼ਿਲ੍ਹਾ ਪੈਂਦਾ ਹਰਿਆਣਾ ਦਾ ਤੇ ਉਸ ਪਾਸੇ ਪੈਂਦਾ ਨਾਗਲੋਈ ਦਿੱਲੀ ਦਾ ਇਲਾਕਾ, ਜਿਸ ਦੇ ਵਿਚਾਲੇ ਪੈਂਦਾ Tikri border. Tikri border ਤੇ ਤੁਹਾਨੂੰ ਯਾਦ ਹੋਏਗਾ ਕਿ ਪਿਛਲੇ 1 ਸਾਲ ਤੋਂ ਲੰਬੇ ਸਮੇਂ ਤੋਂ ਚੱਲੇ ਕਿਸਾਨ ਅੰਦੋਲਨ ਦੇ ਦੌਰਾਨ ਕਿਸਾਨ ਆਗੂ ਆਪਣੇ ਸਮਰਥਕਾਂ ਨਾਲ ਬੈਠੇ ਹੋਏ ਸੀ ਤੇ ਉਸ ਤੋਂ ਹੀ ਸੇਧ ਲਈ ਗਈ ਹੈ ਕਿ ਇਸ ਸਮੇਂ Tikri border ਤੇ ਵੀ ਸੁਰੱਖਿਆ ਚਾਕ ਚੌਬੰਦ ਕੀਤੀ ਗਈ ਹੈ। ਕੰਡਿਆਲੀ ਤਾਰਾਂ ਤੁਸੀਂ ਦੇਖ ਰਹੇ ਹੋ, ਬੈਰੀਕੇਡ ਦੇ ਉੱਪਰ ਲਗਾ ਕੇ ਤਿਆਰੀ ਕੀਤੀ ਗਈ। ਫਿਲਹਾਲ ਲੋਕਾਂ ਨੂੰ ਆਉਣ ਜਾਣ ਦਿੱਤਾ ਜਾ ਰਿਹਾ ਹੈ ਬਹਾਦਰਗੜ੍ਹ ਵਾਲੇ ਪਾਸਿਓਂ ਜੋ ਲੋਕ ਦਿੱਲੀ ਜਾ ਰਹੇ ਨੇ ਜਾਂ ਦਿੱਲੀ ਵਾਲੇ ਪਾਸਿਓਂ ਜੋ ਲੋਕ ਬਹਾਦਰਗੜ੍ਹ ਦੇ ਵਿੱਚ ਦਾਖਲ ਹੋ ਰਹੇ ਨੇ। ਹਰਿਆਣਾ ਦਾ ਝੱਜਰ ਜ਼ਿਲ੍ਹਾ ਇਹ ਪੈਂਦਾ ਹੈ। ਫਿਲਹਾਲ ਉੱਥੇ ਆਵਾਜਾਈ ਜਾਰੀ ਕੀਤੀ ਗਈ ਹੈ, ਪਰ ਕਿਸੇ ਵੀ ਸਮੇਂ ਇਹ ਆਵਾਜਾਈ ਰੋਕੀ ਜਾ ਸਕਦੀ ਹੈ, ਇਹ ਦੇਖਦੇ ਹੋਏ ਕਿ ਪੰਜਾਬ ਵੱਲੋਂ ਜੋ ਹਜ਼ਾਰਾਂ ਦੀ ਗਿਣਤੀ ਵਿੱਚ ਟਰਾਲੀਆਂ ਨਿਕਲਣਗੀਆਂ ਦਿੱਲੀ ਦੇ ਲਈ, ਉਹਨਾਂ ਦਾ ਕੀ ਅਪਡੇਟ ਮਿਲਦਾ, ਉਹ ਕਿੱਧਰੋਂ ਪਹੁੰਚਣਗੀਆਂ। ਤੁਹਾਨੂੰ ਦੱਸ ਦਈਏ ਕਿ Tikri border ਉਹੀ ਬਾਰਡਰ ਹੈ ਜਿੱਧਰ ਨੂੰ ਜਿਸ ਪਾਸੇ ਖਨੌਰੀ ਬਾਰਡਰ ਤੋਂ ਜੇਕਰ ਕਿਸਾਨ ਦਾਖਲ ਹੁੰਦੇ ਨੇ ਤਾਂ Tikri border ਹੁੰਦੇ ਹੋਏ ਉਹ ਦਿੱਲੀ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ Tikri border ਨੂੰ ਇੱਥੇ ਸੀਲ ਕੀਤੇ ਜਾਣ ਦੀ ਪੂਰੀ ਤਿਆਰੀ ਕੀਤੀ ਗਈ ਹੈ।
ਕਿਉਂਕਿ ਖਨੌਰੀ ਬਾਰਡਰ ਤੇ ਵੀ ਸੀਲ ਕੀਤਾ ਗਿਆ ਹੈ, ਕਿਉਂਕਿ ਖਨੌਰੀ ਬਾਰਡਰ ਵਾਲੇ ਪਾਸਿਓਂ ਡੱਬਵਾਲੀ ਤੇ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਤੋਂ ਵੀ ਜੋ ਵੀ ਟਰਾਲੀਆਂ ਹੋਣਗੀਆਂ, ਉਹ ਦਾਖਲ ਹੋਣ ਦੀ ਕੋਸ਼ਿਸ਼ ਕਰਨਗੀਆਂ। ਪਰ ਖਨੌਰੀ ਬਾਰਡਰ ਤੋਂ ਬਾਅਦ ਅਗਲਾ ਜੋ ਲੇਅਰ ਬਣਾਈ ਗਈ ਹੈ, ਉਹ ਇਹ ਹੈ ਕਿ Tikri border ਹੈ, ਜੋ ਦਿੱਲੀ ਦੇ ਬਾਰਡਰ, ਦਿੱਲੀ ਨੂੰ ਹਰਿਆਣੇ ਦੇ ਨਾਲ ਜੋੜਦਾ ਹੈ। ਇੱਥੇ ਵੀ ਚਾਕ ਚੌਬੰਦ ਕੋਸ਼ਿਸ਼ ਕੀਤੀ ਗਈ ਹੈ ਕਿ ਕਿਸੇ ਨੂੰ ਵੀ ਦਾਖਲ ਨਾ ਹੋਣ ਦਿੱਤਾ ਜਾਵੇ। ਤਾਂ ਇਹ ਤਸਵੀਰਾਂ ਨੇ Tikri border ਦੀਆਂ। ਹੁਣ ਤੁਹਾਨੂੰ ਅਸੀਂ ਤਸਵੀਰ ਦਿਖਾਵਾਂਗੇ Singhu Border ਦੀ। Singhu Border ਉਹੀ ਬਾਰਡਰ Tikri border ਦੇ ਨਾਲ ਹੀ, ਜਿੱਥੇ ਕਿ 1 ਸਾਲ ਤੱਕ ਕਿਸਾਨ ਬੈਠੇ ਰਹੇ ਸੀ ਤੇ ਉੱਥੇ ਵੀ ਕਿਸਾਨਾਂ ਨੇ ਸਰਕਾਰ ਦੇ ਨੱਕ ਵਿੱਚ ਦਮ ਕਰ ਦਿੱਤਾ ਸੀ ਖੇਤੀ ਕਾਨੂੰਨ ਵਾਪਸ ਕਰਾਉਣ ਦੇ ਲਈ। ਉੱਥੇ ਵੀ ਇਸ ਸਮੇਂ ਚਾਕ ਚੌਬੰਦ ਵਿਵਸਥਾ ਕੀਤੀ ਗਈ ਹੈ। ਦਿੱਲੀ ਪੁਲਿਸ ਇੱਕ ਪਾਸੇ ਤੈਨਾਤ ਹੈ, ਹਰਿਆਣਾ ਪੁਲਿਸ ਇੱਕ ਪਾਸੇ ਤੈਨਾਤ ਹੈ, ਕਿਉਂਕਿ ਇਹ ਵੀ ਕੋਸ਼ਿਸ਼ ਕੀਤੀ ਜਾਏ ਕਿ ਦਿੱਲੀ ਦਾ ਜੋ ਲਾਅ ਐਂਡ ਆਰਡਰ ਹੈ, ਉਸ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ, ਖਤਰਾ ਨਾ ਹੋਵੇ। ਉਸ ਨੂੰ ਦੇਖਦੇ ਹੋਏ ਵੀ Singhu Border ਦੇ ਉੱਪਰ ਤਿਆਰੀਆਂ ਕੀਤੀਆਂ ਗਈਆਂ ਨੇ। ਤਾਂ Singhu Border ਦੀ ਤਸਵੀਰ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ। ਹਾਲਾਂਕਿ ਛੋਟੀਆਂ ਗੱਡੀਆਂ ਨੂੰ ਆਉਣ ਜਾਣ ਦਿੱਤਾ ਜਾ ਰਿਹਾ ਹੈ, ਪਰ ਤੁਸੀਂ ਨਾਲ ਨਾਲ ਦੇਖ ਰਹੇ ਹੋ ਕਿ ਇੱਕ ਪਾਸੇ ਬੈਰੀਕੇਡਸ ਲਗਾਏ ਗਏ ਨੇ, ਦਿੱਲੀ ਪੁਲਿਸ ਦੇ ਬੈਰੀਕੇਡਸ ਨੇ ਤੇ ਸੀਮਿੰਟ ਦੀਆਂ ਸਲੈਬਾਂ ਵੀ ਰੱਖੀਆਂ ਗਈਆਂ ਨੇ ਕਿ ਮੌਕਾ ਦੇਖਦੇ ਹੀ ਇਹਨਾਂ ਦੀ ਵਰਤੋਂ ਕੀਤੀ ਜਾਵੇ ਰਸਤੇ ਨੂੰ ਬਲੌਕ ਕਰਨ ਦੇ ਲਈ। ਤਾਂ ਤੁਸੀਂ ਫਿਲਹਾਲ ਦੇਖ ਰਹੇ ਹੋ ਕਿ Singhu Border ਦੀਆਂ ਤਸਵੀਰਾਂ ਨੇ। ਡਰੋਨ ਸ਼ਾਟਸ ਰਾਹੀਂ ਤੁਹਾਨੂੰ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਦਿੱਲੀ ਵੱਲ ਹਰਿਆਣੇ ਤੋਂ ਲੋਕ ਜਾ ਰਹੇ ਨੇ, ਹਰਿਆਣੇ ਤੋਂ ਦਿੱਲੀ ਵਾਲੇ ਪਾਸਿਓਂ ਲੋਕ ਹਰਿਆਣੇ ਵਿੱਚ ਦਾਖਲ ਹੋ ਰਹੇ ਨੇ। ਪਰ ਤਿਆਰੀ ਪੂਰੀ ਹੈ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਨੇ ਮਲਟੀ ਲੇਅਰ ਬੈਰੀਕੇਡਿੰਗ ਕੀਤੀ ਹੋਈ ਹੈ। ਰਸਤਾ ਬਲੌਕ ਨਹੀਂ ਕੀਤਾ ਗਿਆ ਹੈ। ਰਸਤਾ ਕਿਸੇ ਵੀ ਸਮੇਂ ਬਲੌਕ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਤੈਅ ਹੋਏਗਾ ਕਿ Shambhu Border, ਜੋ ਕਿ ਪੰਜਾਬ ਅਤੇ ਹਰਿਆਣਾ ਬਾਰਡਰ ਤੇ ਹੈ, ਉਸ ਨੂੰ ਕਿਸਾਨ ਕੀ ਪਾਰ ਕਰ ਪਾਉਂਦੇ ਨੇ। ਜੇ ਕਿਸਾਨ ਉਸ ਨੂੰ ਪਾਰ ਕਰ ਲੈਂਦੇ ਨੇ, ਤਾਂ ਉਸ ਤੋਂ ਬਾਅਦ ਇਹ ਤੈਅ ਕੀਤਾ ਜਾਏਗਾ ਕਿ Shambhu Border ਨੂੰ ਸੀਲ ਕੀਤਾ ਜਾਵੇ, Singhu Border ਨੂੰ ਸੀਲ ਕੀਤਾ ਜਾਵੇ ਜਾਂ ਨਹੀਂ। ਹੁਣ ਅਗਲੀ ਤਸਵੀਰ ਤੁਹਾਨੂੰ ਦਿਖਾਵਾਂਗੇ ਅਸੀਂ ਫਤਿਹਗੜ੍ਹ ਸਾਹਿਬ ਦੀ। ਜੀ ਹਾਂ, Shambhu Border ਨੂੰ ਪਾਰ ਕਰਨ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਟਰਾਲੀਆਂ ਪਹੁੰਚ ਚੁੱਕੀਆਂ ਨੇ। ਇਹ ਟਰਾਲੀਆਂ ਮਾਝੇ ਅਤੇ ਦੁਆਬੇ ਤੋਂ ਪਹੁੰਚੀਆਂ ਨੇ, ਜੋ ਕਿ ਕਰੀਬ 1 ਜਾਂ 2 ਦਿਨਾਂ ਦਾ ਵਕਫਾ ਤੈਅ ਕਰਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਇਕੱਠੀਆਂ ਹੋਈਆਂ। ਉੱਥੇ ਕਿਸਾਨ ਆਗੂ ਵੀ ਇਕੱਠੇ ਹੋਏ, ਉੱਥੇ ਹੀ ਟਰਾਲੀਆਂ ਲੈ ਕੇ ਹੋਰ ਕਿਸਾਨ ਵੀ ਪਹੁੰਚੇ ਹੋਏ ਨੇ। ਤੇ ਅੱਜ ਦਾ ਸਮਾਂ ਦਿੱਤਾ ਗਿਆ, ਕੁਝ ਸਮੇਂ ਬਾਅਦ ਹੀ ਇਹ ਐਲਾਨ ਕੀਤਾ ਗਿਆ ਸੀ ਕਿ ਕਿਸਾਨ ਆਗੂ ਆਪਣੇ ਸਾਥੀਆਂ ਦੇ ਨਾਲ ਅਤੇ ਹੋਰ ਕਿਸਾਨ ਆਪਣੀਆਂ ਟਰਾਲੀਆਂ ਦੇ ਨਾਲ ਦਿੱਲੀ ਵੱਲ ਚਾਲੇ ਪਾਉਣਗੇ। ਦਿੱਲੀ ਵੱਲ ਚਾਲੇ ਪਾਉਣ ਤੋਂ ਪਹਿਲਾਂ Shambhu Border, ਜੋ ਕਿ ਪਟਿਆਲਾ ਜ਼ਿਲ੍ਹੇ ਅਤੇ ਅੰਬਾਲਾ ਜ਼ਿਲ੍ਹੇ ਦੇ ਵਿਚਾਲੇ ਪੈਂਦਾ Shambhu Border, ਉਸ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਉਸ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਟਰਾਲੀਆਂ ਇਕੱਠੀਆਂ ਨੇ। ਉੱਥੇ ਹੀ ਹੁਣ ਕਿਸਾਨ ਆਗੂ ਵੀ ਪਹੁੰਚੇ ਹੋਏ ਨੇ। ਕਿਸਾਨ ਆਗੂਆਂ ਨੇ ਉੱਥੇ ਕਾਲ ਦਿੱਤੀ ਹੈ ਕਿ ਇੱਥੇ ਜਿਹੜੇ ਵੀ ਟਰਾਲੀਆਂ ਇਕੱਠੀਆਂ ਨੇ, ਉਹਨਾਂ ਦੇ ਰਾਹੀਂ ਅਸੀਂ ਹਰਿਆਣਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਤਿਹਗੜ੍ਹ ਸਾਹਿਬ ਦੀਆਂ।
ਫਤਿਹ।
ਭੜਕਾਹਟ ਸਰਕਾਰ ਵੱਲੋਂ ਪੈਦਾ ਕੀਤੀ ਜਾ ਰਹੀ ਹੈ, ਭੜਕਾਹਟ ਸਰਕਾਰ ਪੈਦਾ ਕਰ ਰਹੀ ਹੈ, ਠੀਕ ਹੈ। ਸਰਕਾਰ ਸਾਰਾ ਕੁਝ ਕਰ ਰਹੀ ਹੈ, ਅਸੀਂ ਪੀਸਫੁਲੀ ਹਾਂ, ਪੂਰੀ ਦੁਨੀਆ ਦੇਖ ਰਹੀ ਹੈ।
ਪੀਸਫੁਲ ਰਹੋਗੇ ਤੁਸੀਂ?
ਬਿਲਕੁਲ, ਇਹ ਗੱਲ ਦਾ ਜਵਾਬ ਦੁਨੀਆ ਦਊਗੀ।
ਨਹੀਂ, ਬੈਰੀਕੇਡ ਜੇਕਰ ਪਰ ਜੇਕਰ ਜਿੱਥੇ ਰੋਕ ਲਿਆ ਜਾਂਦਾ ਤੇ ਫਿਰ ਉਹਦਾ ਹੱਲ ਕੀ ਹੈ?
ਦੇਖੋ, ਇਹ ਅੱਜ ਮੈਂ ਤੈਅ ਕਰਨੀਆਂ ਨਹੀਂ ਹੈਗੀਆਂ, ਮੌਕੇ ਦੀਆਂ ਪ੍ਰਸਥਿਤੀਆਂ ਹੁੰਦੀਆਂ। ਅੰਦੋਲਨ ਤੁਸੀਂ ਹੰਡਾਏ ਨੇ, ਅਸੀਂ ਵੀ ਹੰਡਾਏ ਨੇ, ਮੌਕੇ ਦੀਆਂ ਪ੍ਰਸਥਿਤੀਆਂ ਹੁੰਦੀਆਂ ਨੇ।
ਪਿਛਲੀ ਵਾਰ ਵੀ ਐਂ ਹੋਇਆ ਸੀਗਾ ਕਿ ਉਹ ਮੌਕਾ ਐਸਾ ਬਣ ਗਿਆ ਸੀ ਕਿ ਦਿੱਲੀ, ਪਿਛਲੀ ਵਾਰ ਅੰਬਾਲੇ ਤੱਕ ਹੀ ਸੀਗਾ ਪ੍ਰੋਗਰਾਮ ਤੇ ਉਸ ਤੋਂ ਬਾਅਦ ਦਿੱਲੀ ਪਹੁੰਚ ਗਏ ਸੀ।
ਦਿੱਲੀ ਤੱਕ ਜਾਣਾ ਪਿਆ।
ਇਸ ਵਾਰ ਦਿੱਲੀ ਦਾ ਪ੍ਰੋਗਰਾਮ ਹੈ, ਲੇਕਿਨ ਅੰਬਾਲੇ ਤੇ ਪਹਿਲਾਂ ਬੜੀਆਂ ਜ਼ਬਰਦਸਤ।
ਦੇਖੋ, ਇਹ ਲੋਕਤੰਤਰ ਆ, ਸਾਰਿਆਂ ਨੂੰ ਆਪਣੀ ਗੱਲ ਕਰਨ ਦਾ ਹੱਕ ਹੈਗਾ ਵਾ। ਅਗਲੇ ਬੰਨੇ ਵੀ ਉਹ ਸਾਡੇ ਪੁਲਿਸ ਦੇ ਜਵਾਨ ਨੇ, ਸਾਰੇ ਸਾਡੇ ਆਪਣੇ ਪਰਿਵਾਰਾਂ ਚੋਂ ਨੇ, ਸਾਨੂੰ ਸਾਰੀ ਗੱਲ ਦਾ ਖਿਆਲ ਆ। ਅਸੀਂ ਸਾਫ਼ ਕਹਿਣਾ ਚਾਹੁੰਦੇ ਸੀ, ਟਕਰਾਉਣਾ ਨਹੀਂ ਚਾਹੁੰਦੇ।
ਪਰ ਪੰਧੇਰ ਸਾਹਿਬ
ਹਾਂ, ਮਜਬੂਰੀ ਵਸ ਸਾਨੂੰ ਅੱਗੇ ਵਧਣਾ ਪੈਣਾ।
ਪਰ
ਤਾਂ ਸਰਵਨ ਸਿੰਘ ਪੰਧੇਰ ਕਿਸਾਨ ਆਗੂ ਜੋ ਕਿ ਕਹਿ ਰਹੇ ਨੇ ਕਿ ਅਸੀਂ ਹਰ ਕੋਸ਼ਿਸ਼ ਕੀਤੀ ਸਰਕਾਰ ਨਾਲ ਗੱਲਬਾਤ ਕਰਨ ਦੀ, ਪਰ ਸਰਕਾਰ ਨੇ ਸਾਨੂੰ ਰਾਹ ਨਹੀਂ ਪਾਇਆ ਤੇ ਮਜਬੂਰਨ ਸਾਨੂੰ ਦਿੱਲੀ ਕੂਚ ਕਰਨਾ ਪਏਗਾ। ਇਸ ਤੋਂ ਪਹਿਲਾਂ ਸਰਵਨ ਸਿੰਘ ਪੰਧੇਰ ਹੋਰਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ। ਉਹਨਾਂ ਨੇ ਕਿਹਾ ਕਿ ਸਰਕਾਰ ਨਾਲ ਅਸੀਂ ਕਈ ਗੇੜ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਨੇ ਸ਼ਾਇਦ ਗੰਭੀਰਤਾ ਨਹੀਂ ਦਿਖਾਈ ਤੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਜਿਨ੍ਹਾਂ ਦੇ ਵਿੱਚ ਅਸੀਂ ਇਹ ਚਾਹੁੰਦੇ ਸੀ ਕਿ ਐਮਐਸਪੀ ਦਾ ਖਾਸ ਕਰਕੇ ਕਾਨੂੰਨ ਬਣਾਇਆ ਜਾਵੇ ਫਸਲਾਂ ਦੇ ਉੱਪਰ, ਪਰ ਸਰਕਾਰ ਨੇ ਇਸ ਦੇ ਉੱਪਰ ਕੋਈ ਠੋਸ ਸਾਨੂੰ ਭਰੋਸਾ ਨਹੀਂ ਦਿੱਤਾ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਅਦਾ ਕੀਤਾ ਤੇ ਆਪਣੇ ਵਾਅਦੇ ਤੋਂ ਸਰਕਾਰ ਫਿਲਹਾਲ ਮੁੱਕਰਦੀ ਨਜ਼ਰ ਆ ਰਹੀ ਹੈ, ਜਿਸ ਨੂੰ ਦੇਖਦੇ ਹੋਏ ਮਜਬੂਰਨ ਹੁਣ ਕਿਸਾਨ ਆਗੂਆਂ ਨੇ ਫੈਸਲਾ ਕੀਤਾ ਹੈ ਕਿ ਦਿੱਲੀ ਦੇ ਵੱਲ ਚਾਲੇ ਪਾਏ ਜਾਣਗੇ। ਅਗਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਮਹਿਲਾ ਚੌਕ ਦੀਆਂ। ਮਹਿਲਾ ਚੌਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਸੈਂਕੜੇ ਗਿਣਤੀ ਦੇ ਵਿੱਚ ਟਰਾਲੀਆਂ ਪਹੁੰਚੀਆਂ ਹੋਈਆਂ ਨੇ। ਇਹਨਾਂ ਟਰਾਲੀਆਂ ਦੇ ਵਿੱਚ ਆਪੋ ਆਪਣੇ ਵਿਵਸਥਾ ਦੇ ਨਾਲ ਕਿਸਾਨ ਪਹੁੰਚੇ ਹੋਏ ਨੇ। ਗੈਸ ਸਿਲੰਡਰ ਵੀ ਲੈ ਕੇ ਪਹੁੰਚੇ ਹੋਏ ਨੇ ਕਿਸਾਨ, ਖਾਣ ਪੀਣ ਦੀਆਂ ਵਸਤਾਂ ਵੀ ਲੈ ਕੇ ਪਹੁੰਚੇ ਹੋਏ ਨੇ, ਕਿਉਂਕਿ ਪਿਛਲੀ ਵਾਰ ਦਾ ਕਿਸਾਨਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਲੰਬੇ ਵਕਤ ਤੱਕ ਉਹਨਾਂ ਨੂੰ ਦਿੱਲੀ ਦੇ ਬਾਰਡਰਾਂ ਤੇ ਰਹਿਣਾ ਪਿਆ ਸੀ ਅਤੇ ਕਿਵੇਂ ਉਹਨਾਂ ਨੇ ਖਾਣ ਪੀਣ ਦੀ ਸਮੱਗਰੀ ਆਪਣੇ ਨਾਲ ਲੈ ਕੇ ਗਏ ਸੀ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ 1 ਸਾਲ ਤੋਂ ਬਾਅਦ ਇੱਕ Kisan Andolan ਚੱਲਿਆ ਸੀ। ਉਸੇ ਦੇ ਤਰਜ਼ ਤੇ ਸੰਗਰੂਰ ਦੇ ਮਹਿਲਾ ਚੌਕ ਦੇ ਵਿੱਚ ਹੁਣ ਇਸ ਸਮੇਂ ਕਿਸਾਨਾਂ ਨੇ ਤਿਆਰੀ ਕੀਤੀ ਹੋਈ ਹੈ ਦਿੱਲੀ ਵੱਲ ਵਧਣ ਦੇ ਲਈ। ਦਿੱਲੀ ਵੱਲ ਉਹ ਵਧਣਗੇ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਪੈਂਦਾ ਹੈ ਸੰਗਰੂਰ ਜ਼ਿਲ੍ਹੇ ਅਤੇ ਹਰਿਆਣਾ ਦੇ ਜੀਂਦ ਜ਼ਿਲ੍ਹੇ ਦੇ ਵਿਚਾਲੇ ਖਨੌਰੀ ਬਾਰਡਰ, ਜਿਸ ਨੂੰ ਕ੍ਰਾਸ ਕਰਕੇ ਕਿਸਾਨ ਹਰਿਆਣਾ ਦੇ ਵਿੱਚ ਦਾਖਲ ਹੋਣਗੇ। ਤਾਂ ਇਹ ਮਹਿਲਾ ਚੌਕ ਦੇ ਤਸਵੀਰਾਂ ਨੇ ਜਿੱਥੇ ਸੈਂਕੜੇ ਗਿਣਤੀ ਵਿੱਚ ਕਿਸਾਨ ਆਪਣੀਆਂ ਟਰਾਲੀਆਂ ਦੇ ਨਾਲ ਪਹੁੰਚੇ ਹੋਏ ਨੇ। ਟਰਾਲੀਆਂ ਦੇ ਵਿੱਚ ਖਾਣ ਪੀਣ ਦਾ ਸਮਾਨ ਹੈ, ਸਰਦੀ ਤੋਂ ਬਚਣ ਦੇ ਲਈ ਉਸ ਦੇ ਵਿੱਚ ਤਿਆਰੀਆਂ ਕੀਤੀਆਂ ਗਈਆਂ ਨੇ, ਨਾਲ ਹੀ ਵਾਟਰ ਟੈਂਕਰ ਵੀ ਹੈ। ਤਾਂ ਮਹਿਲਾ ਚੌਕ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅਸੀਂ ਕੱਲ ਤੋਂ ਵੀ ਮਹਿਲਾ ਚੌਕ ਦੀਆਂ ਤਸਵੀਰਾਂ ਦਿਖਾਈਆਂ ਜਿੱਥੇ ਕਿ ਕਿਸਾਨ ਤਿਆਰ ਬਰ ਤਿਆਰ ਨੇ ਖਨੌਰੀ ਬਾਰਡਰ ਤੋਂ ਦਾਖਲ ਹੋਣ ਦੇ ਲਈ। ਇਹ ਅਗਲੀ ਤਸਵੀਰ ਤੁਸੀਂ ਦੇਖ ਰਹੇ ਹੋ ਦਿੱਲੀ ਦੇ ਬਾਰਡਰਾਂ ਦੀ। ਦਿੱਲੀ ਨੋਇਡਾ ਦਾ ਬਾਰਡਰ ਹੈ ਚਿੱਲਾ ਬਾਰਡਰ।
ਤੁਸੀਂ ਇਹ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਦੇਖ ਰਹੇ ਹੋ, ਕਿਉਂਕਿ ਕਿਸਾਨ ਅੰਦੋਲਨ ਨੂੰ ਦੇਖਦੇ ਹੋਏ ਕਈ ਰਸਤੇ ਡਾਇਵਰਟ ਕੀਤੇ ਗਏ ਨੇ, ਜਿਸ ਦਾ ਸਿੱਧਾ ਅਸਰ ਦਿੱਲੀ ਦੇ ਬਾਰਡਰਾਂ ਦੇ ਉੱਪਰ ਟ੍ਰੈਫਿਕ ਨੂੰ ਲੈ ਕੇ ਦਿੱਤਾ ਜਾ ਰਿਹਾ ਹੈ, ਦੇਖਿਆ ਜਾ ਸਕਦਾ ਹੈ। ਤਾਂ ਇਹ ਅਕਸ਼ਰਧਾਮ ਦਾ ਇਲਾਕਾ ਤੁਸੀਂ ਦੇਖ ਰਹੇ ਹੋ, ਦਿੱਲੀ ਨੋਇਡਾ ਬਾਰਡਰ ਦੇ ਵਾਲੇ ਪਾਸੇ, ਜਿੱਥੇ ਕਿ ਲੰਬੀਆਂ ਲਾਈਨਾਂ ਗੱਡੀਆਂ ਦੀਆਂ ਲੱਗੀਆਂ ਹੋਈਆਂ ਨੇ ਤੇ ਇਸ ਸਮੇਂ ਕਈ ਕਈ ਕਿਲੋਮੀਟਰ ਦੂਰ ਤੱਕ ਜੇ ਤੁਹਾਡੀ ਨਜ਼ਰ ਜਾ ਰਹੀ ਹੋਏਗੀ ਤਾਂ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਕਾਰਨ ਇਹੀ ਹੈ ਕਿ ਕਿਸਾਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਦਿੱਲੀ ਕੂਚ ਕਰਾਂਗੇ। ਇਹਤਿਆਤ ਵਜੋਂ ਪ੍ਰਸ਼ਾਸਨ ਨੇ ਕਈ ਰੂਟ ਡਾਇਵਰਟ ਕੀਤੇ ਤੇ ਕਈ ਥਾਵਾਂ ਤੇ ਬਾਰਡਰ ਨੂੰ ਸੀਲ ਕੀਤਾ, ਜਿਸ ਤੋਂ ਬਾਅਦ ਦੇਖਿਆ ਜਾ ਰਿਹਾ ਹੈ ਕਿ ਆਮ ਲੋਕ ਆਪਣੇ ਆਪਣੇ ਦਫ਼ਤਰਾਂ ਤੱਕ ਪਹੁੰਚਣ ਦੇ ਲਈ ਖੱਜਲ ਖੁਆਰ ਹੋ ਰਹੇ ਹਨ ਤੇ ਲੰਬੀਆਂ ਕਤਾਰਾਂ ਗੱਡੀਆਂ ਦੀਆਂ ਲੱਗੀਆਂ ਹੋਈਆਂ ਨੇ ਤੇ ਸ਼ਾਇਦ ਇਹ ਜਾਮ ਕਈ ਘੰਟੇ ਤੱਕ ਨਾ ਖੁੱਲੇ। ਇਹੀ ਕਾਰਨ ਹੈ ਕਿ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ, ਲੋਕਾਂ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ, ਸਾਡੀਆਂ ਮੰਗਾਂ ਸਰਕਾਰ ਨੇ ਨਹੀਂ ਮੰਨਿਆ ਤਾਂ ਮਜਬੂਰਨ ਸਾਨੂੰ ਦਿੱਲੀ ਵੱਲ ਕੂਚ ਕਰਨਾ ਪੈ ਰਿਹਾ। ਪਰ ਦੂਜੇ ਪਾਸੇ ਤੁਹਾਨੂੰ ਇਹ ਗੱਲ ਯਾਦ ਹੋਏਗੀ ਕਿ ਕੱਲ ਜਦੋਂ 5 ਘੰਟੇ ਤੋਂ ਵੱਧ ਸਮੇਂ ਤੱਕ ਕੇਂਦਰੀ ਮੰਤਰੀਆਂ ਤੇ ਕਿਸਾਨਾਂ ਦੀ ਮੀਟਿੰਗ ਚੱਲੀ ਤਾਂ ਉਸ ਦੌਰਾਨ ਵੀ ਕੁਝ ਵੀ ਸਿੱਟਾ ਸਾਹਮਣੇ ਨਹੀਂ ਆਇਆ। ਉਸ ਤੋਂ ਬਾਅਦ ਮਜਬੂਰਨ ਕਿਸਾਨਾਂ ਨੇ ਕਿਹਾ ਕਿ ਕੱਲ ਅਸੀਂ, ਯਾਨੀ ਅੱਜ ਦੇ ਦਿਨ 13 ਫਰਵਰੀ ਨੂੰ ਅਸੀਂ ਦਿੱਲੀ ਕੂਚ ਕਰਾਂਗੇ। ਦਿੱਲੀ ਕੂਚ ਕਰਨ ਦੀ ਜਦੋਂ ਐਲਾਨ ਹੋਇਆ ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਆਪੋ ਆਪਣੇ ਸਾਥੀਆਂ ਨੂੰ ਕਿਹਾ ਕਿ ਹੁਣ ਤਿਆਰੀ ਖਿੱਚ ਲਈ ਜਾਵੇ ਦਿੱਲੀ ਪਹੁੰਚਣ ਦੇ ਲਈ, ਤੇ ਤਿਆਰੀ ਖਿੱਚੀ ਹੈ ਪ੍ਰਸ਼ਾਸਨ ਨੇ ਵੀ, ਦਿੱਲੀ ਦੇ ਪ੍ਰਸ਼ਾਸਨ ਨੇ, ਹਰਿਆਣਾ ਦੇ ਪ੍ਰਸ਼ਾਸਨ ਨੇ, ਕਿਉਂਕਿ ਉਹਨਾਂ ਨੇ ਰੂਟ ਡਾਇਵਰਟ ਕਰ ਦਿੱਤੇ ਕਿਸਾਨ ਤਾਂ ਕਿ ਦਿੱਲੀ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਦਾਖਲ ਨਾ ਹੋ ਸਕਣ। ਇਹ ਕੱਲ ਦੀ ਤਸਵੀਰ ਅਸੀਂ ਤੁਹਾਨੂੰ ਇੱਕ ਦਿਖਾਈਏ। ਇਹ ਤਸਵੀਰ ਹੈ ਪਹਿਲੇ ਟਰੈਕਟਰ ਦੀ, Shambhu Border, ਹਰਿਆਣਾ ਤੇ ਪੰਜਾਬ ਦਾ ਬਾਰਡਰ ਜੋ ਪੈਂਦਾ Shambhu Border, ਉੱਥੇ ਕੁਝ ਕਿਸਾਨ ਪਹੁੰਚੇ ਅਤੇ ਇਹ ਪਹਿਲਾ ਟਰੈਕਟਰ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ ਜੋ ਕਿ Shambhu Border ਤੇ ਪਹੁੰਚਿਆ ਹੋਇਆ ਸੀ। ਇਹ ਟਰੈਕਟਰ ਉਸੇ ਸਮੇਂ ਪਹੁੰਚਿਆ ਜਦੋਂ ਪ੍ਰਸ਼ਾਸਨ ਉੱਥੇ ਹੰਝੂ ਗੈਸ ਦੇ ਗੋਲੇ ਸੁੱਟ ਕੇ ਮੌਕ ਡਰਿਲ ਕਰ ਰਿਹਾ ਸੀ ਕਿ ਜਦੋਂ ਕਿਸਾਨ ਪਹੁੰਚਣਗੇ ਤੇ ਉਹਨਾਂ ਦੀ ਭੀੜ ਨੂੰ ਅਸੀਂ ਡਿਸਪਰਸ ਯਾਨੀ ਇੱਧਰ ਉੱਧਰ ਕਿਵੇਂ ਭਜਾਉਣਾ ਹੈ, ਉਸ ਦੇ ਲਈ ਪ੍ਰਸ਼ਾਸਨ ਮੌਕ ਡਰਿਲ ਕਰ ਰਿਹਾ ਸੀ ਡਰੋਨ ਦੀ ਵਰਤੋਂ ਕਰਕੇ, ਕਿਉਂਕਿ ਅੱਗੇ ਤੁਸੀਂ ਦੇਖਿਆ ਹੋਵੇਗਾ ਕਿ ਕਿਸਾਨ ਟੀਅਰ ਗੈਸ ਦੇ ਹੰਝੂ ਸੁੱਟਦੀ ਹੈ ਤਾਂ ਬੰਦੂਕ ਦੇ ਵਿੱਚ ਹੰਝੂ ਗੈਸ ਦੇ ਗੋਲੇ ਸੁੱਟ ਕੇ ਚਲਾਏ ਜਾਂਦੇ ਨੇ, ਪਰ ਇਸ ਵਾਰ ਨਵੇਕਲਾ ਤਰੀਕਾ ਅਪਣਾਇਆ ਗਿਆ ਪ੍ਰਸ਼ਾਸਨ ਵੱਲੋਂ, ਡਰੋਨ ਦੇ ਰਾਹੀਂ ਹੰਝੂ ਗੈਸ ਦੇ ਗੋਲੇ ਪਾ ਕੇ ਕਿਸਾਨਾਂ ਦੇ ਉੱਪਰ ਸੁੱਟੇ ਗਏ, ਕਿਉਂਕਿ ਇਸ ਦੇ ਵਿੱਚ ਪ੍ਰਸ਼ਾਸਨ ਜਾਂ ਉਹਨਾਂ ਦੇ ਅਧਿਕਾਰੀਆਂ ਨੂੰ ਜਾਂ ਉਹਨਾਂ ਦੇ ਮੁਲਾਜ਼ਮਾਂ ਨੂੰ ਅੱਗੇ ਵੱਧ ਕੇ ਹੰਝੂ ਗੈਸ ਦੇ ਗੋਲੇ ਦਾਗਣੇ ਨਹੀਂ ਪੈਂਦੇ, ਸਗੋਂ ਡਰੋਨ ਹੀ ਜਾ ਕੇ ਇਹ ਗੋਲੇ ਦਾਗ ਸਕੇਗਾ। ਤਾਂ ਉਸੇ ਦੌਰਾਨ ਇੱਕ ਟਰੈਕਟਰ ਤੁਸੀਂ ਦੇਖ ਰਹੇ ਹੋ Shambhu Border ਦੇ ਵਿੱਚ ਕੱਲ ਸ਼ਾਮ ਨੂੰ ਪਹਿਲਾ ਟਰੈਕਟਰ ਪਹੁੰਚਿਆ ਸੀ, ਕੁਝ ਨੌਜਵਾਨ ਪਹੁੰਚੇ ਸੀ, ਉਸ ਤੋਂ ਬਾਅਦ ਉਹਨਾਂ ਨੇ ਦਿਖਾਇਆ ਕਿ ਅਸੀਂ ਅੱਗੇ ਵਧਣ ਨੂੰ ਤਿਆਰ ਹਾਂ। ਤਾਂ ਤੁਹਾਨੂੰ ਦੱਸਦੇ ਕਿ ਕਿਸਾਨਾਂ ਦੀ ਅਸਲ 'ਚ ਮੰਗਾਂ ਕੀ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਹੋਇਆ ਸੀ ਕਿ ਉਹਨਾਂ ਦੀ ਮੰਗਾਂ ਮੰਨੀਆਂ ਜਾਣ। ਤਾਂ ਸਭ ਤੋਂ ਪਹਿਲੀ ਮੰਗ ਸੀ ਸਾਰੀਆਂ ਫਸਲਾਂ ਤੇ MSP ਨੂੰ ਦਿੱਤਾ ਜਾਵੇ ਤੇ ਉਸ ਦੇ ਤਹਿਤ ਇੱਕ ਕਾਨੂੰਨ ਬਣਾਇਆ ਜਾਵੇ। ਤੁਹਾਨੂੰ ਪਤਾ ਹੋਵੇਗਾ ਕਿ ਝੋਨੇ ਅਤੇ ਕਣਕ ਤੇ MSP ਦਿੱਤੀ ਜਾਂਦੀ ਹੈ ਕੇਂਦਰ ਸਰਕਾਰ ਵੱਲੋਂ, ਪਰ ਕਿਸਾਨਾਂ ਨੇ ਜਦੋਂ 1 ਸਾਲ ਤੋਂ ਵੱਧ ਸਮਾਂ ਉੱਥੇ ਪ੍ਰਦਰਸ਼ਨ ਕੀਤਾ ਤੇ ਉਹਨਾਂ ਮੰਗਾਂ ਦੇ ਵਿੱਚ ਇੱਕ ਮੰਗ ਸਭ ਤੋਂ ਉੱਪਰ ਇਹ ਸੀ ਕਿ ਸਾਰੀਆਂ ਫਸਲਾਂ, ਕਰੀਬ 23 ਫਸਲਾਂ ਦੇ ਉੱਪਰ ਸਰਕਾਰ MSP ਲਾਗੂ ਕਰੇ ਅਤੇ ਉਸ ਦੇ ਲਈ ਇੱਕ ਕਾਨੂੰਨ ਬਣਾਇਆ ਜਾਵੇ। ਇਸੇ ਦੇ ਲਈ ਸਰਕਾਰ ਨੇ ਕੁਝ ਸਮਾਂ ਮੰਗਿਆ ਸੀ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਉਸ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ।
ਅਗਲਾ ਕਿਸਾਨਾਂ ਦੀ ਮੰਗ ਇਹ ਹੈ ਕਿ ਫਸਲਾਂ ਦੇ ਭਾਅ ਲਈ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ C20+50 ਦਾ ਫਾਰਮੂਲਾ ਅਪਣਾਇਆ ਜਾਵੇ। ਇਹਨਾਂ ਸਾਰੀਆਂ ਮੰਗਾਂ ਨੂੰ ਸਰਕਾਰ ਦੇ ਸਾਹਮਣੇ ਕਿਸਾਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਤੇ ਸਰਕਾਰ ਨੇ ਉਸ ਸਮੇਂ ਕਿਸਾਨਾਂ ਤੋਂ ਸਮਾਂ ਮੰਗਿਆ ਸੀ ਕਿ ਇਸ ਤੇ ਵਿਚਾਰ ਵਟਾਂਦਰਾ ਕਰਾਂਗੇ ਤੇ ਉਹਨਾਂ ਦੀ ਮੰਗਾਂ ਨੂੰ ਪੂਰਾ ਕੀਤਾ ਜਾਵੇਗਾ, ਪਰ ਕਿਸਾਨਾਂ ਦੀ ਮੰਗ, ਇਹ ਇਲਜ਼ਾਮ ਹੈ ਕਿ ਉਹਨਾਂ ਦੀ ਮੰਗ ਹਜੇ ਤੱਕ ਨਹੀਂ ਪੂਰੀ ਕੀਤੀ ਗਈ। ਕਈ ਗੇੜ ਦੀਆਂ ਗੱਲਾਂ ਹੋਈਆਂ, ਪਰ ਉਸ ਦੇ ਬਾਵਜੂਦ ਵੀ ਗੱਲਬਾਤ ਸਿਰੇ ਨਹੀਂ ਚੜ੍ਹੀ। ਕਿਸਾਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਈ ਦਿਨ ਪਹਿਲਾਂ ਇਹ ਵੀ ਕਿਹਾ ਸੀ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਦਿੱਲੀ ਵੱਲ ਚਾਲੇ ਪਾਵਾਂਗੇ, ਪਰ ਸਰਕਾਰ ਨੇ ਇਸ ਤੇ ਧਿਆਨ ਨਹੀਂ ਦਿੱਤਾ। ਅਗਲੀ ਮੰਗ ਹੈ ਜੋ ਕਿਸਾਨਾਂ ਦੀ, ਉਹ ਹੈ ਕਿ ਗੰਨੇ ਦਾ FRP ਅਤੇ ਸਟੇਟ ਅਸ਼ੋਰਡ ਪ੍ਰਾਈਸ ਜਿਹਨੂੰ ਕਹਿੰਦੇ ਨੇ SAP, sap ਜਿਹਨੂੰ ਕਹਿੰਦੇ ਨੇ, ਸਵਾਮੀਨਾਥਨ ਆਯੋਗ ਦੇ ਫਾਰਮੂਲੇ ਤੇ ਦਿੱਤਾ ਜਾਵੇ। ਗੰਨੇ ਦੇ ਮੁੱਲ ਦੇ ਉੱਪਰ ਵੀ ਕਿਸਾਨਾਂ ਦੀ ਮੰਗ ਹੈ ਕਿ ਸਵਾਮੀਨਾਥਨ ਆਯੋਗ ਦਾ ਜੋ ਫਾਰਮੂਲਾ ਦਿੱਤਾ ਗਿਆ ਸੀ ਉਸ ਦੇ ਤਹਿਤ ਉਹਨਾਂ ਨੂੰ ਗੰਨੇ ਦਾ ਭਾਅ ਦਿੱਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਗੰਨੇ ਦੇ ਮੁੱਲ ਨੂੰ ਲੈ ਕੇ ਪੰਜਾਬ ਅਤੇ ਯੂਪੀ ਦੇ ਵਿੱਚ ਕਿਸਾਨ ਅਕਸਰ ਸੜਕਾਂ ਤੇ ਉਤਰਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਕਿਸਾਨਾਂ ਨੇ ਇਹ ਕਿਹਾ ਕਿ ਗੰਨੇ ਦਾ ਮੁੱਲ ਵੀ ਤੈਅ ਕੀਤਾ ਜਾਵੇ। ਤਾਂ ਇਹਨਾਂ ਮੰਗਾਂ ਦੇ ਵਿੱਚ ਇੱਕ ਹੋਰ ਮੰਗ ਹੈ ਗੰਨੇ ਦੇ ਮੁੱਲ ਦੀ। ਇਸ ਤੋਂ ਅਗਲੀ ਮੰਗ ਹੈ ਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਸਾਰਾ ਕਰਜ਼ ਮਾਫ ਕੀਤਾ ਜਾਵੇ। ਦੇਖੋ, ਇਹ ਸਭ ਤੋਂ ਅਹਿਮ ਗੱਲ ਕਿਸਾਨਾਂ ਵੱਲੋਂ ਇਸ ਕਰਕੇ ਵੀ ਕਹੀ ਜਾਂਦੀ ਹੈ ਕਿ ਕਿਸਾਨ ਕਹਿੰਦੇ ਨੇ ਕਿ ਹਜ਼ਾਰਾਂ ਕਰੋੜ ਕਾਰਪੋਰੇਟ ਦਾ ਕਰਜ਼ਾ ਜੇਕਰ ਸਰਕਾਰ ਮਾਫ ਕਰ ਸਕਦੀ ਹੈ ਤਾਂ ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਜ਼ਾ ਸਰਕਾਰ ਮਾਫ ਕਿਉਂ ਨਹੀਂ ਕਰ ਸਕਦੀ? ਸਰਵਣ ਸਿੰਘ ਪੰਧੇਰ ਹੋਰਾਂ ਨੇ ਇਸ ਪ੍ਰੈਸ ਕਾਨਫਰੰਸ 'ਚ ਇਹੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰ ਤੋਂ ਅਸੀਂ ਕਰਜ਼ਾ ਮਾਫੀ ਦੀ ਗੱਲ ਕਹੀ ਤਾਂ ਸਰਕਾਰ ਦੇ ਮੰਤਰੀਆਂ ਨੇ ਕਿਹਾ ਕਿ ਸਾਨੂੰ ਪਤਾ ਕਰਨਾ ਪਏਗਾ ਕਿ ਕਿਸਾਨਾਂ ਅਤੇ ਮਜ਼ਦੂਰਾਂ ਤੇ ਕਿੰਨਾ ਜ਼ਿਆਦਾ ਕਰਜ਼ਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦਾ ਇਲਜ਼ਾਮ ਹੈ ਕਿ ਜਦੋਂ ਹਜ਼ਾਰਾਂ ਕਰੋੜ ਦਾ ਕਾਰਪੋਰੇਟ ਦਾ ਕਰਜ਼ਾ ਸਰਕਾਰ ਮਾਫ ਕਰ ਸਕਦੀ ਹੈ ਇੱਕੋ ਹੀ ਝਟਕੇ ਦੇ ਵਿੱਚ, ਤਾਂ ਕਿਸਾਨ ਤੇ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੀ? ਅਗਲੀ ਮੰਗ ਆਉਂਦੀ ਹੈ ਲਖੀਮਪੁਰ ਖੀਰੀ ਕਤਲਕਾਂਡ ਦੀ, ਉਸ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਯੂਪੀ ਦੇ ਲਖੀਮਪੁਰ ਖੀਰੀ ਦੇ ਵਿੱਚ ਕੁਝ ਪੰਜਾਬੀ ਕਿਸਾਨਾਂ ਨੇ ਵੀ ਪ੍ਰਦਰਸ਼ਨ ਕੀਤਾ ਸੀ, ਜਿਸ ਦੇ ਵਿੱਚ ਇਹ ਇਲਜ਼ਾਮ ਲਗਾਏ ਗਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਦੇ ਪੁੱਤਰ ਨੇ ਕਥਿਤ ਤੌਰ ਤੇ ਥਾਰ ਗੱਡੀ ਕਿਸਾਨਾਂ ਦੇ ਉੱਪਰ ਚੜ੍ਹਾ ਦਿੱਤੀ, ਜਿਸ ਦੇ ਵਿੱਚ 3 ਕਿਸਾਨਾਂ ਅਤੇ ਇੱਕ ਪੱਤਰਕਾਰ ਦੀ ਮੌਤ ਹੋ ਗਈ ਸੀ, ਜਿਨ੍ਹਾਂ ਨੂੰ ਲੈ ਕੇ ਕਿਸਾਨਾਂ ਦਾ ਇਹ ਮੰਗ ਹੈ ਕਿ ਕੇਂਦਰੀ ਮੰਤਰੀ ਦੀ ਗ੍ਰਿਫਤਾਰੀ ਕੀਤੀ ਜਾਵੇ, ਕਿਉਂਕਿ ਕੇਂਦਰੀ ਮੰਤਰੀ ਦੀ ਮਨਮਾਨੇ ਢੰਗ ਦੀ ਵਜ੍ਹਾ ਨਾਲ ਹੀ ਕਿਸਾਨਾਂ ਦਾ ਇਹ ਨੁਕਸਾਨ ਹੋਇਆ ਤੇ ਮੁਆਵਜ਼ੇ ਦੀ ਰਾਸ਼ੀ ਨੂੰ ਵੀ ਵਧਾਉਣ ਦੀ ਮੰਗ ਕੀਤੀ ਗਈ ਹੈ। ਤਾਂ ਇਹ ਵੀ ਇੱਕ ਮੰਗ ਹੈ ਕਿ ਲਖੀਮਪੁਰ ਖੀਰੀ ਕਤਲਕਾਂਡ ਦਾ ਜੋ ਹੈ ਉਸ ਦਾ ਇਨਸਾਫ ਸਰਕਾਰ ਦੇਵੇ। ਇਸ ਦੇ ਤਹਿਤ ਕੇਂਦਰੀ ਮੰਤਰੀ ਅਜੇ ਮਿਸ਼ਰਾ ਨੂੰ ਮੰਤਰੀ ਮੰਡਲ ਚੋਂ ਬਰਖਾਸਤ ਕਰਨ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਹ ਕਈ ਮੰਗਾਂ ਨੇ ਜਿਨ੍ਹਾਂ ਦੇ ਵਿੱਚ ਕਿਸਾਨ ਇਹ ਕਹਿੰਦੇ ਨੇ ਕਿ ਸਰਕਾਰ ਨੇ ਇਹਨਾਂ ਦੇ ਲਈ ਸਮਾਂ ਤਾਂ ਮੰਗਿਆ ਸੀ, ਪਰ ਸਰਕਾਰ ਨੇ ਤਕਰੀਬਨ ਤਕਰੀਬਨ 2 ਸਾਲ ਹੋਣ ਜਾ ਰਹੇ ਨੇ ਕਿਸਾਨੀ ਅੰਦੋਲਨ ਨੂੰ ਖਤਮ ਹੋਏ, ਪਰ ਸਰਕਾਰ ਨੇ ਕਿਸਾਨਾਂ ਦੀ ਮੰਗਾਂ ਵੱਲ ਧਿਆਨ ਨਹੀਂ ਦਿੱਤਾ। ਇਸ ਕਰਕੇ ਕਿਸਾਨਾਂ ਨੇ ਹੁਣ ਇਹ ਫੈਸਲਾ ਕੀਤਾ ਕਿ ਅਸੀਂ ਦਿੱਲੀ ਵੱਲ ਚਾਲੇ ਪਾਵਾਂਗੇ। ਇਸ ਦੇ ਲਈ ਤੁਹਾਨੂੰ ਪਤਾ ਹੈ ਕਿ ਦਿੱਲੀ ਦੇ ਜਿਹੜੇ ਬਾਰਡਰ ਨੇ ਉਹ ਵੀ ਸੀਲ ਕਰ ਦਿੱਤੇ ਗਏ ਨੇ, ਪੰਜਾਬ ਅਤੇ ਹਰਿਆਣਾ ਦੇ ਜਿੰਨੇ ਵੀ ਬਾਰਡਰ ਨੇ ਉਹ ਵੀ ਸੀਲ ਕਰ ਦਿੱਤੇ ਗਏ ਨੇ। ਇਸ ਸਭ ਦੇ ਦੌਰਾਨ ਕਿਸਾਨਾਂ ਦੀ ਇੱਕ ਹੋਰ ਮੰਗ ਹੈ ਕਿ ਅੰਦੋਲਨ ਦੌਰਾਨ ਜੋ ਕਿਸਾਨ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਹੈ। ਨਾਲ ਹੀ ਇਹ ਵੀ ਮੰਗ ਕੀਤੀ ਗਈ ਕਿ ਉਹਨਾਂ ਕਿਸਾਨਾਂ ਦੇ ਉੱਪਰ ਜਿਨ੍ਹਾਂ ਦੇ ਉੱਪਰ ਕ੍ਰਿਮੀਨਲ ਕੇਸਿਸ ਦਰਜ ਕੀਤੇ ਗਏ ਨੇ ਉਹਨਾਂ ਨੂੰ ਵੀ ਖਾਰਿਜ ਕੀਤਾ ਜਾਵੇ, ਜਿਨ੍ਹਾਂ ਨੂੰ ਲੈ ਕੇ ਕੱਲ ਮੀਟਿੰਗ ਹੋਈ ਉਸ ਦੇ ਉੱਪਰ ਵੀ ਸ਼ਾਇਦ ਕੋਈ ਸਹਿਮਤੀ ਨਹੀਂ ਬਣ ਸਕੀ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਤਰ੍ਹਾਂ ਦੀਆਂ ਮੰਗਾਂ, ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਦੇ ਜਿੰਨੇ ਵੀ ਬਾਰਡਰ ਨੇ ਜਿੱਥੋਂ ਕਿਸਾਨ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਕਈ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾ ਠੱਪ ਕਰ ਦਿੱਤੀ ਗਈ ਹੈ। ਹੁਣੀ ਹੁਣੀ ਮੇਰੇ ਕੋਲ ਜਾਣਕਾਰੀ ਇਹ ਆਈ ਹੈ ਕਿ ਕੈਥਲ ਦੇ ਨਾਲ ਲੱਗਦੇ ਪਟਿਆਲਾ ਜ਼ਿਲ੍ਹੇ ਦਾ ਇੱਕ ਕਸਬਾ ਹੈ ਸਮਾਣਾ, ਸਮਾਣਾ ਦੇ ਵਿੱਚ ਇਸ ਸਮੇਂ ਇੰਟਰਨੈਟ ਮੋਬਾਈਲ ਬੰਦ ਕਰ ਦਿੱਤਾ ਗਿਆ। ਕਈ ਕਈ ਥਾਵਾਂ ਤੇ ਇਹ ਵੀ ਗੱਲ ਕਹੀ ਜਾ ਰਹੀ ਕਿ ਬ੍ਰੌਡਬੈਂਡ ਮੋਬਾਈਲ ਵੀ ਬੰਦ ਕਰ ਦਿੱਤਾ ਗਿਆ। ਬ੍ਰੌਡਬੈਂਡ ਇੰਟਰਨੈਟ ਦੀ ਸੇਵਾ ਬੰਦ ਕਰ ਦਿੱਤੀ ਗਈ ਹੈ ਅਤੇ ਇਸ ਤੋਂ ਇਲਾਵਾ ਬਲਕ SMS ਯਾਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ SMS ਨਹੀਂ ਭੇਜ ਸਕਦੇ, ਉਸ ਨੂੰ ਵੀ ਲੈ ਕੇ ਬੰਦੀ ਕਰ ਦਿੱਤੀ ਗਈ ਹੈ ਤੇ ਟੈਲੀਕਾਮ ਕੰਪਨੀਆਂ ਵੱਲੋਂ ਲੋਕਾਂ ਨੂੰ ਮੈਸੇਜ ਭੇਜ ਦਿੱਤਾ ਗਿਆ ਹੈ ਕਿ ਸਰਕਾਰੀ ਹੁਕਮਾਂ ਤੋਂ ਬਾਅਦ ਇੰਟਰਨੈਟ ਸੇਵਾਵਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਤਾਂ ਪਹਿਲੀ ਖਬਰ ਜੋ ਆਈ ਹੈ ਇੰਟਰਨੈਟ ਬੰਦ ਹੋਣ ਦੀ, ਉਹ ਸਮਾਣਾ ਕਸਬੇ ਦੇ ਵਿੱਚ ਹੈ, ਜੋ ਕਿ ਕੈਥਲ ਜ਼ਿਲ੍ਹੇ ਦੇ ਨਾਲ ਲੱਗਦਾ ਹੈ। ਉੱਥੇ ਵੀ ਇੱਕ ਛੋਟਾ ਬਾਰਡਰ ਪੈਂਦਾ ਜਿੱਥੋਂ ਪੰਜਾਬ ਤੋਂ ਲੋਕ ਹਰਿਆਣਾ ਦੇ ਵਿੱਚ ਦਾਖਲ ਹੋ ਸਕਦੇ ਨੇ। ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਰੀਬ-ਕਰੀਬ ਪੰਜਾਬ ਅਤੇ ਹਰਿਆਣਾ ਦੇ ਵਿੱਚ ਦਾਖਲ ਹੋਣ ਵਾਲੇ ਜਿੰਨੇ ਵੀ ਰਸਤੇ ਨੇ ਉਹਨਾਂ ਨੂੰ ਪ੍ਰਸ਼ਾਸਨ ਨੇ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ। ਸਭ ਤੋਂ ਅਹਿਮ ਗੱਲ ਇਹ ਹੈ ਕਿ ਖਨੌਰੀ ਬਾਰਡਰ, Shambhu Border ਤੇ Dabbwali Border ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ, ਜਿੱਥੇ ਕਿ ਕੋਸ਼ਿਸ਼ਾਂ ਦੇ ਬਾਵਜੂਦ ਵੀ ਸ਼ਾਇਦ ਕਿਸਾਨ ਅੰਦਰ ਦਾਖਲ ਨਾ ਹੋ ਸਕਣ, ਕਿਉਂਕਿ ਪੱਥਰ ਦੀਆਂ ਮੋਟੀਆਂ ਸਲੈਬਾਂ ਉੱਥੇ ਰੱਖੀਆਂ ਗਈਆਂ ਨੇ, ਸੜਕ ਦੇ ਵਿਚਾਲੇ ਤਿੱਖੇ ਸਰੀਏ ਗੱਡੇ ਗਏ ਨੇ ਤਾਂ ਕਿ ਟਰੈਕਟਰਾਂ ਨੂੰ ਪੈਂਚਰ ਕੀਤਾ ਜਾ ਸਕੇ। ਪਰ ਇੱਕ ਗੱਲ ਹੋਰ ਦੱਸ ਦਈਏ ਕਿ ਪੰਜਾਬ ਤੋਂ ਇਹ ਵੀ ਖਬਰ ਆ ਰਹੀ ਕਿ ਕਈ ਇਲਾਕਿਆਂ ਤੋਂ ਕਈ ਕਿਸਾਨ ਜੀਸੀਬੀ ਲੈ ਕੇ ਵੀ ਬਾਰਡਰਾਂ ਵੱਲ ਪਹੁੰਚ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਸ ਵਾਰ ਪ੍ਰਸ਼ਾਸਨ ਨੇ ਵੀ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਲੈਬਾਂ ਨੂੰ ਜੇ ਹਟਾਉਣਾ ਪਏਗਾ ਤਾਂ ਜੀਸੀਬੀ ਦੀ ਮਦਦ ਨਾਲ ਵੀ ਹਟਾਇਆ ਜਾ ਸਕਦਾ ਹੈ। ਤਾਂ ਇਸ ਸਮੇਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਿੰਨੇ ਵੀ ਬਾਰਡਰ ਪੰਜਾਬ ਅਤੇ ਹਰਿਆਣਾ ਦੇ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ ਤੇ ਇਸ ਦੇ ਵਿੱਚ ਸਭ ਤੋਂ ਵੱਡੀ ਖੱਜਲ ਖੁਆਰੀ ਜਿਹੜੀ ਹੋ ਰਹੀ ਹੈ ਉਹ ਆਮ ਲੋਕਾਂ ਨੂੰ ਹੋ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਤੋਂ ਹਰਿਆਣਾ ਜਾਣ ਵਾਲਿਆਂ ਦੀ ਬਹੁਤ ਵੱਡੀ ਗਿਣਤੀ ਹੈ, ਹਰਿਆਣਾ ਤੋਂ ਅੱਗੇ ਦਿੱਲੀ ਜਾਣ ਵਾਲਿਆਂ ਦੀ ਬਹੁਤ ਵੱਡੀ ਗਿਣਤੀ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ ਪੰਜਾਬ ਤੋਂ ਜੋ ਲੋਕ ਵਿਦੇਸ਼ ਜਾਣਾ ਚਾਹੁੰਦੇ ਨੇ ਉਹਨਾਂ ਵਾਸਤੇ ਦਿੱਲੀ ਦਾ ਏਅਰਪੋਰਟ ਸਭ ਤੋਂ ਅਹਿਮ ਹੈ, ਕਿਉਂਕਿ ਉਹਨਾਂ ਦੀ ਫਲਾਈਟਾਂ ਹੁੰਦੀਆਂ ਨੇ, ਜ਼ਰੂਰੀ ਕੰਮ ਹੁੰਦੇ ਨੇ ਵਿਦੇਸ਼ ਜਾਣ ਦੇ ਲਈ, ਜਾਂ ਵਿਦੇਸ਼ੋਂ ਜੋ ਲੋਕ ਪੰਜਾਬ ਆਉਣਾ ਚਾਹੁੰਦੇ ਨੇ ਉਹਨਾਂ ਲਈ ਵੀ ਖੱਜਲ ਖੁਆਰੀ ਦਾ ਸਬਬ ਬਣਿਆ ਇਹ ਕਿਸਾਨ ਅੰਦੋਲਨ। ਕਿਸਾਨਾਂ ਦਾ ਇਹੀ ਕਹਿਣਾ ਕਿ ਅਸੀਂ ਆਮ ਲੋਕਾਂ ਨੂੰ ਮੁਸ਼ਕਲ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ, ਪਰ ਸਾਡੀ ਮਜਬੂਰੀ ਹੈ, ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਇਸ ਕਰਕੇ ਸਾਨੂੰ ਦਿੱਲੀ ਕੂਚ ਕਰਨਾ ਪੈ ਰਿਹਾ ਹੈ। ਤਾਂ ਸਭ ਤੋਂ ਅਹਿਮ ਗੱਲ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਤੁਸੀਂ ਅਰਜੈਂਟ ਨਾ ਹੋਵੇ ਤੁਹਾਨੂੰ ਇਸ ਤੋਂ ਇਲਾਵਾ ਤੁਸੀਂ ਬਾਹਰ ਨਾ ਨਿਕਲੋ, ਕਿਉਂਕਿ ਤੁਸੀਂ ਜੇ ਲੰਬੀ ਦੂਰੀ ਦਾ ਸਫ਼ਰ ਕਰਨਾ ਜਾ ਰਹੇ ਹੋ ਤਾਂ ਤੁਹਾਡੇ ਲਈ ਪਰੇਸ਼ਾਨੀ ਦਾ ਸਬਬ ਬਣ ਸਕਦਾ ਹੈ ਕਿਸਾਨ ਅੰਦੋਲਨ ਦਾ ਇਹ ਪਾਰਟ 2, ਜਿਸ ਨੂੰ 2.0 ਕਿਹਾ ਜਾ ਰਿਹਾ ਹੈ, ਕਿਉਂਕਿ 2021 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਖਤਮ ਹੋਇਆ ਤਾਂ ਖਤਮ ਤਾਂ ਨਹੀਂ ਹੋਇਆ ਸੀ, ਕਿਸਾਨਾਂ ਨੇ ਉਦੋਂ ਇਸ ਨੂੰ ਮੁਲਤਵੀ ਕੀਤਾ ਸੀ ਤੇ ਹੁਣ ਜਦੋਂ ਮੰਗਾਂ ਨਹੀਂ ਪੂਰੀਆਂ ਹੋਈਆਂ ਤਾਂ ਕਿਸਾਨਾਂ ਨੇ ਮੁੜ ਕੇ ਦਿੱਲੀ ਦੇ ਲਈ ਤਿਆਰੀ ਖਿੱਚ ਲਈ ਹੈ ਤੇ ਕੁਝ ਸਮੇਂ ਬਾਅਦ ਹੀ ਇਹ ਟਰਾਲੀਆਂ ਦਿੱਲੀ ਅਤੇ ਇਹ ਟਰਾਲੀਆਂ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ ਪਹੁੰਚਣ ਦਾ ਅਸਾਰ ਹੈ, ਜਿਸ ਤੋਂ ਬਾਅਦ ਟਕਰਾਅ ਹੁੰਦਾ ਕਿ ਨਹੀਂ ਹੁੰਦਾ ਇਹ ਸਭ ਤੋਂ ਅਹਿਮ ਗੱਲ ਹੈ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ ਕਿ ਜਦੋਂ ਪ੍ਰਸ਼ਾਸਨ ਨੇ ਇੰਨੀ ਵੱਡੀ ਤਿਆਰੀ ਕਰ ਰੱਖੀ ਔਰ ਕਿਸਾਨਾਂ ਦੀ ਹਜ਼ਾਰਾਂ ਟਰਾਲੀਆਂ ਬਾਰਡਰ ਤੇ ਪਹੁੰਚਣਗੀਆਂ ਤਾਂ ਕਿੰਨੀ ਸ਼ਾਂਤੀ ਹੋਏਗੀ, ਇਹ ਤੁਸੀਂ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ। ਜੋ ਵੀ ਅਪਡੇਟ ਅੱਗੇ ਆਉਂਦੇ ਰਹਿਣਗੇ, ਅਸੀਂ ਇਸ ਨੂੰ ਲਾਈਵ ਹੋ ਕੇ ਜਾਂ ਹੋਰ ਤਰੀਕਿਆਂ ਨਾਲ PTC news ਦੇ ਡਿਜੀਟਲ ਪਲੇਟਫਾਰਮ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਕਿ Kisan Andolan ਦਾ ਜਿਹੜਾ 13 ਫਰਵਰੀ ਦਾ ਅੱਜ ਦਿੱਲੀ ਕੂਚ ਹੈ ਉਹ ਕਿੱਥੇ ਤੱਕ ਪਹੁੰਚਿਆ, ਕੀ ਕੁਝ ਅਪਡੇਟਸ ਹੋਣਗੀਆਂ, ਉਹਨਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਅਸੀਂ ਹਾਜ਼ਰ ਹੁੰਦੇ ਰਵਾਂਗੇ। ਸਾਡੇ ਨਾਲ ਬਣੇ ਰਹੋ। ਧੰਨਵਾਦ।